15 ਅਗਸਤ ਨੂੰ ਮੁੱਖ ਰੱਖਦੇ ਹੋਏ ਅੱਜ ਪੁਲਿਸ ਵੱਲੋਂ ਸ਼ਹਿਰ ਦੇ ਮੁੱਖ ਥਾਵਾਂ ਤੇ ਨਾਕੇਬੰਦੀ ਕੀਤੀ। ਇਸ ਦੌਰਾਨ ਪੁਲਿਸ ਵੱਲੋਂ ਐਸਪੀ ਸਿਟੀ ਨਰਿੰਦਰ ਸਿੰਘ ਦੀ ਅਗਵਾਈ ਹੇਠ ਸ਼ਹਿਰ ਦੇ ਵੱਖ-ਵੱਖ ਥਾਵਾਂ ਤੇ ਸ਼ਾਮ 5 ਵਜੇ ਤੋਂ 7 ਵਜੇ ਤੱਕ ਨਾਕੇ ਲਗਾਏ ਗਏ। ਉਹਨਾਂ ਵੱਲੋਂ ਬਾਹਰੋਂ ਆਉਣ ਵਾਲੇ ਵਾਹਨਾਂ ਨੂੰ ਚੈੱਕ ਕੀਤਾ ਗਿਆ ਤੇ ਉਹਨਾਂ ਦੀ ਤਲਾਸ਼ੀ ਲਈ ਗਈ। ਇਸ ਤੋਂ ਇਲਾਵਾ ਉਹਨਾਂ ਦੀ ਪੁੱਛਗਿੱਛ ਵੀ ਕੀਤੀ ਗਈ। ਅਧਿਕਾਰੀਆਂ ਨੇ ਦੱਸਿਆ ਕਿ 15 ਅਗਸਤ ਨੂੰ ਮੁੱਖ ਰੱਖਦੇ ਹੋਏ ਸੁਰੱਖਿਆ ਦੇ ਸਖਤ ਪ੍ਰਬੰਧ ਕੀਤੇ ਗਏ ਹਨ ਅਤੇ ਇਹ ਜਾਰੀ ਰਹਿਣਗੇ। ਉਹਨਾਂ ਕਿਹਾ ਕਿ ਸ਼ਾਮ ਨੂੰ 5 ਤੋਂ 7 ਵਜੇ ਤੱਕ ਨਾਕੇਬੰਦੀ ਕੀਤੀ ਜਾਵੇਗੀ ਅਤੇ ਦਿਨ ਸਮੇਂ ਵੀ ਪੁਲਿਸ ਵਾਹਨਾਂ ਦੀ ਚੈਕਿੰਗ ਕਰੇਗੀ।
ਇਹ ਆਪ ਹੀ ਵਾਲੇ ਆ ਜੀ, ਇਹ ਆਪ ਹੀ ਵਾਲੇ ਆ।
ਪਿੱਛੇ ਹੋ ਜਾ।
ਅੱਗੇ ਤੋਂ ਨਹੀਂ ਲਾਉਣੀ ਗਾੜੀ। ਜਰਾ ਪਾਰਕਿੰਗ ਕਰਨੀ ਆ, ਉਦੋਂ ਖੜੀ ਕਰੋ, ਉਹਨਾਂ ਦੱਸ ਦਿਓ।
ਪੁਲਿਸ ਵੱਲੋਂ 5 ਵਜੇ ਤੋਂ ਲੈ ਕੇ ਸ਼ਾਮ ਦੇ 7 ਵਜੇ ਤੱਕ ਸਪੈਸ਼ਲ ਨਾਕਾਬੰਦੀ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਜਿਹੜੇ ਮੇਨ ਪੁਆਇੰਟਸ ਹੈਗੇ ਸ਼ਹਿਰ ਦੇ, ਜੋ ਸਿਟੀ ਸੀਲਿੰਗ ਦੇ ਪੁਆਇੰਟਸ ਹੈਗੇ ਸਾਡੇ, ਉਹਨਾਂ ਦੇ ਵਿੱਚ ਜਿੰਨੀਆਂ ਮੇਨ ਸੜਕਾਂ ਸ਼ਹਿਰ ਦੇ ਵਿੱਚ ਐਂਟਰ ਹੁੰਦੀਆਂ ਨੇ, ਉਹਨਾਂ ਸਾਰੇ ਪੁਆਇੰਟਸ ਨੂੰ ਅਸੀਂ ਨਾਕਿਆਂ ਨਾਲ ਕਵਰ ਕੀਤਾ ਹੈ। ਸਪੈਸ਼ਲੀ ਜਿਹੜੇ ਵਹੀਕਲਸ ਐਂਟਰ ਹੋ ਰਹੇ ਨੇ ਸ਼ਹਿਰ ਦੇ ਅੰਦਰ, ਉਹਨਾਂ ਸਾਰਿਆਂ ਦੀ ਅਸੀਂ ਥੋਰਲੀ ਚੈਕਿੰਗ ਕਰ ਰਹੇ ਹਾਂ, ਡਾਕੂਮੈਂਟਸ ਚੈੱਕ ਕਰ ਰਹੇ ਹਾਂ। ਜੇਕਰ ਕੋਈ ਬਿਨਾਂ ਡਾਕੂਮੈਂਟਸ ਹੈਗਾ ਤਾਂ ਉਹਨਾਂ ਨੂੰ ਚਲਾਨ ਵੀ ਇਸ਼ੂ ਕਰ ਰਹੇ ਹਾਂ। ਬਾਕੀ ਵੀ ਜਿਹੜੀ ਹੈਗੀ ਹੈ, ਕਿਉਂਕਿ ਇਹ ਨਾਕਾਬੰਦੀ ਹੈ, ਅਸੀਂ ਲਗਾਤਾਰ ਕਰਦੇ ਆ ਰਹੇ ਤੇ ਸਪੈਸ਼ਲ ਚੈਕਿੰਗ ਆਪਰੇਸ਼ਨ ਵੀ ਨਾਲ ਨਾਲ ਚਲਾਏ ਜਾ ਰਹੇ ਆ। ਮੇਨ ਮਕਸਦ ਹੈ ਕਿ ਜਿਹੜਾ ਸਾਡਾ ਇੰਡੀਪੈਂਡੈਂਸ ਡੇ ਦੇ ਸੈਲੀਬ੍ਰੇਸ਼ਨ ਦੇ ਰਿਗਾਰਡਿੰਗ ਅਸੀਂ ਵੱਖ-ਵੱਖ ਚੈਕਿੰਗ ਪਲਾਨ ਬਣਾਏ ਆ। ਉਸੇ ਪਲਾਨ ਦੇ ਅਕੋਰਡਿੰਗਲੀ ਜਿਹੜੀ ਹੈਗੀ ਹੈ, ਅਸੀਂ ਵੱਖ-ਵੱਖ ਟਾਈਮਸ ਦੇ ਉੱਪਰ ਵੱਖ-ਵੱਖ ਜਗ੍ਹਾ ਦੇ ਉੱਪਰ ਚੈਕਿੰਗ ਕਰ ਰਹੇ ਹਾਂ। ਲੋਕਾਂ ਦੇ ਵਿੱਚ ਸਰ ਇੱਕੋ ਮੈਸੇਜ ਦੇਣਾ ਕਿ ਜਿਹੜਾ ਇੰਡੀਪੈਂਡੈਂਸ ਡੇ ਸੈਲੀਬ੍ਰੇਸ਼ਨ ਦੇ ਰਿਗਾਰਡਿੰਗ ਸਾਡੇ ਵੱਲੋਂ ਪੁਖਤਾ ਇੰਤਜ਼ਾਮ ਕਰ ਲਏ ਗਏ ਨੇ ਤੇ ਜਿਹੜਾ ਵੀ ਕੋਈ ਸਸਪੀਸ਼ੀਅਸ ਬੰਦਾ ਜਾਂ ਸ਼ੱਕੀ ਬੰਦਾ ਕਿਸੇ ਇਲੀਗਲ ਐਕਟੀਵਿਟੀ ਦੇ ਵਿੱਚ ਇਨਵੋਲਵ ਪਾਇਆ ਗਿਆ, ਤਾਂ ਉਸ ਦੇ ਖਿਲਾਫ ਸਖਤ ਕਾਰਵਾਈ ਵੀ ਕਰਾਂਗੇ।
ਕਿਹੜੀ ਥਾਂ ਹੈ ਸਰ ਇਹ ਤੇ ਕਿਹੜੀ ਕਿਹੜੀ ਟੀਮਾਂ ਲੱਗੀਆਂ?
ਇਸ ਵਕਤ ਅਸੀਂ ਕਨ੍ਹਈਆ ਚੌਂਕ ਜਿਹੜਾ ਹੈਗਾ ਮੇਨ ਸਿਟੀ ਦਾ ਪੁਆਇੰਟ ਹੈ, ਜਿੱਥੇ ਵਿੱਚ ਦੋ ਨੈਸ਼ਨਲ ਹਾਈਵੇ ਜੋ ਇੱਕ ਮਲੋਟ ਤੋਂ ਤੇ ਇੱਕ ਫਰੀਦਕੋਟ ਤੋਂ ਆ ਕੇ ਬਠਿੰਡਾ ਦੇ ਵਿੱਚ ਐਂਟਰ ਹੁੰਦੇ ਆ। ਇਸ ਜਗ੍ਹਾ ਦੇ ਉੱਪਰ ਅਸੀਂ ਐਸਐਚਓ ਥਰਮਲ ਦੇ ਨਾਲ ਸਾਡੀ ਪੀਸੀਆਰ ਦੀ ਟੀਮ ਡਿਪਲੋਏ ਕੀਤੀ ਹੋਈ ਹੈ, ਜਿਹਦੇ ਵਿੱਚ ਜਿੰਨੇ ਵੀ ਵਹੀਕਲਸ ਐਂਟਰ ਕਰ ਰਹੇ ਨੇ, ਸਾਰਾ ਦੀ ਚੈਕਿੰਗ ਕਰ ਰਹੇ ਹਾਂ।